ਨਗਰ ਨਿਗਮ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਾ ਹੈ। 1 ਤਰੀਕ ਨੂੰ ਜਿਹੜੀਆਂ ਨੇ ਵੋਟਾਂ ਪੈਣੀਆਂ ਵੱਖ-ਵੱਖ ਥਾਵਾਂ ਤੇ, ਉਸ ਨੂੰ ਲੈ ਕੇ ਹਰ ਇੱਕ ਸਿਆਸੀ ਧਿਰ ਵੱਲੋਂ, ਹਰ ਇੱਕ ਪਾਰਟੀ ਦੇ ਵੱਲੋਂ ਲਗਾਤਾਰ ਜਿਹੜੇ ਉਮੀਦਵਾਰ ਵੀ ਐਲਾਨੇ ਜਾ ਰਹੇ ਨੇ। ਤੇ ਇਸ ਸਮੇਂ ਮੌਜੂਦ ਆ ਜਿੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਇੱਕ ਵੱਡਾ ਇਕੱਠ ਹੋਇਆ, ਹਲਕਾ ਦਾਖਾ ਦੇ ਵਿੱਚ ਅਸੀਂ ਮੌਜੂਦ ਆ। ਇਸ ਸਮੇਂ ਆਮ ਆਦਮੀ ਪਾਰਟੀ ਦੇ ਵੱਲੋਂ ਹਲਕਾ ਦਾਖਾ ਦੇ ਜਿਹੜੇ ਇੰਚਾਰਜ ਨੇ ਉਹ ਵੀ ਇੱਥੇ ਮੌਜੂਦ ਨੇ, Dr. KNS Kang ਵੀ ਇੱਥੇ ਮੌਜੂਦ ਨੇ।
ਮਿਊਨਿਸਪਲ ਕੌਂਸਲ Mullanpur ਦੇ ਇਲੈਕਸ਼ਨ ਹੈਗੇ ਹੈ, ਉਹਦੇ ਲਈ ਸਾਡੇ ਸਾਰੇ ਕੈਂਡੀਡੇਟ ਹੈ ਤੇ ਸਾਡੇ ਕੋਈ ਸਪੋਰਟਰ ਹੈ ਤੇ ਅਸੀਂ ਉਹਨਾਂ ਦੇ ਹੁਣ ਕਾਗਜ਼ ਭਰਨ ਲਈ ਜਾਣਾ ਹੈ।
ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਦੇ ਵਰਕਰ ਇਕੱਠੇ ਹੋਏ ਨੇ, ਤਾਂ ਭਰਵਾਂ ਇੱਕ ਹੁੰਗਾਰਾ ਵੀ ਮਿਲ ਰਿਹਾ, ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇੰਨਾ ਪਤਾ ਲੱਗਦਾ ਜੀ ਕਿ ਆਮ ਆਦਮੀ ਪਾਰਟੀ ਦਾ ਬਹੁਤ ਸਪੋਰਟ ਹੈ ਤੇ ਐਤਕੀ ਕੌਂਸਲ ਦੇ ਇਲੈਕਸ਼ਨਾਂ 'ਚ ਬਹੁਤ ਵਧੀਆ ਕਰੇਗੀ।
ਤੁਸੀਂ ਜੁੜੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਇਸ ਸਮੇਂ ਮੌਜੂਦ ਹਾਂ Mullanpur ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਨਗਰ ਨਿਗਮ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਾ ਹੈ। 1 ਤਰੀਕ ਨੂੰ ਜਿਹੜੀਆਂ ਨੇ ਵੋਟਾਂ ਪੈਣੀਆਂ ਵੱਖ-ਵੱਖ ਥਾਵਾਂ ਤੇ, ਉਸ ਨੂੰ ਲੈ ਕੇ ਹਰ ਇੱਕ ਸਿਆਸੀ ਧਿਰ ਵੱਲੋਂ, ਹਰ ਇੱਕ ਪਾਰਟੀ ਦੇ ਵੱਲੋਂ ਲਗਾਤਾਰ ਜਿਹੜੇ ਉਮੀਦਵਾਰ ਵੀ ਐਲਾਨੇ ਜਾ ਰਹੇ ਨੇ, ਤਾਂ ਲਗਾਤਾਰ ਜਿਹੜੀ ਤਿਆਰੀ ਵੀ ਜਿਹੜੀ ਆ ਉਹ ਬਿਲਕੁਲ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ। ਤੇ ਇਸ ਸਮੇਂ ਮੌਜੂਦ ਆ ਜਿੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਇੱਕ ਵੱਡਾ ਇਕੱਠ ਹੋਇਆ, ਹਲਕਾ ਦਾਖਾ ਦੇ ਵਿੱਚ ਅਸੀਂ ਮੌਜੂਦ ਆ ਇਸ ਸਮੇਂ। ਤਾਂ ਜਿੱਥੇ ਹਲਕਾ ਦਾਖਾ ਦੇ ਜਿਹੜੇ ਇੰਚਾਰਜ ਨੇ Dr. KNS Kang, ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਵੱਡੀ ਗਿਣਤੀ 'ਚ ਅੱਜ ਜਿਹੜਾ ਆਮ ਆਦਮੀ ਪਾਰਟੀ ਜਿਹੜਾ ਵੱਡਾ ਇਕੱਠ ਹੋਇਆ, ਤਾਂ ਉਹ ਤੋਂ ਬਾਰੇ ਗੱਲਬਾਤ ਕਰਦੇ ਵੀ ਕੀ ਅੱਜ ਕਾਲ ਹੈ, ਕੀ ਪ੍ਰੋਗਰਾਮ ਕੀ ਆ। ਤਾਂ ਕੰਗ ਸਾਹਿਬ, ਵੀ ਅੱਜ ਪ੍ਰੋਗਰਾਮ ਕੀ, ਅੱਜ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਦੇ ਵਰਕਰ ਇਕੱਠੇ ਹੋਏ ਆ?
ਇਹ ਮਿਊਨਿਸਪਲ ਕੌਂਸਲ Mullanpur ਦੇ ਇਲੈਕਸ਼ਨ ਹੈਗੇ ਹੈ, ਉਹਦੇ ਲਈ ਸਾਡੇ ਸਾਰੇ ਕੈਂਡੀਡੇਟ ਹੈ ਤੇ ਸਾਡੇ ਕੋਈ ਸਪੋਰਟਰ ਹੈ ਤੇ ਅਸੀਂ ਉਹਨਾਂ ਦੇ ਹੁਣ ਕਾਗਜ਼ ਭਰਨ ਲਈ ਜਾਣਾ ਹੈ। ਤੇ ਆਰਓ ਸਾਹਿਬ ਦਾ ਦਫ਼ਤਰ ਹੈਗਾ ਐਕਸੀਅਨ ਬਿਜਲੀ ਬੋਰਡ, ਉੱਥੇ ਹੁਣ ਅਸੀਂ ਸਾਰੇ ਜਾਵਾਂਗੇ ਤੇ ਉੱਥੇ ਫਿਰ ਕੈਂਡੀਡੇਟ ਅੰਦਰ ਚਲੇ ਜਾਣਗੇ ਭਰਨ ਲਈ ਆਪਣੇ ਕਾਗਜ਼ ਤੇ ਅਸੀਂ ਸਾਰੇ ਫਿਰ ਬਾਹਰੋਂ ਉਹਨਾਂ ਦੇ ਸਪੋਰਟ ਤੇ।
ਤਸਵੀਰਾਂ 'ਚ ਵੀ ਨਜ਼ਰ ਆ ਰਿਹਾ ਵੀ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਦੇ ਵਰਕਰ ਇਕੱਠੇ ਹੋਏ ਨੇ, ਤਾਂ ਭਰਵਾਂ ਇੱਕ ਹੁੰਗਾਰਾ ਵੀ ਮਿਲ ਰਿਹਾ, ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇੰਨਾ ਪਤਾ ਲੱਗਦਾ ਜੀ ਕਿ ਆਮ ਆਦਮੀ ਪਾਰਟੀ ਦਾ ਬਹੁਤ ਸਪੋਰਟ ਹੈ ਤੇ ਐਤਕੀ ਕੌਂਸਲ ਦੇ ਇਲੈਕਸ਼ਨਾਂ 'ਚ ਬਹੁਤ ਵਧੀਆ ਕਰੇਗੀ।
ਤਾਂ ਬਿਲਕੁਲ ਜਿਹੜਾ ਹੱਲੇ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰ ਇੱਥੇ ਸਾਰੇ ਇਕੱਠੇ ਹੋਏ ਨੇ, ਤਾਂ ਉਸ ਤੋਂ ਬਾਅਦ ਜਿਹੜੇ ਅੱਗੇ ਜਿਹੜੀ ਨਾਮਜ਼ਦਗੀ ਭਰਨ ਵਾਸਤੇ ਜਿਹੜਾ ਅੱਗੇ ਜਾਇਆ ਜਾਵੇਗਾ। ਤਾਂ ਪੂਰਾ ਜਿਹੜਾ ਕਾਫਲਾ ਆਮ ਆਦਮੀ ਪਾਰਟੀ ਦੇ ਵਰਕਰ ਇਕੱਠੇ ਹੋਏ ਨੇ, ਪੂਰਾ ਜਿਹੜਾ ਲਗਾਤਾਰ ਕਾਫਲਾ, ਉਹ ਵੀ ਤੁਹਾਨੂੰ ਤਸਵੀਰਾਂ ਜਿਹੜੀਆਂ Vasda Punjab ਤੇ ਦਿਖਾਵਾਂਗੇ। ਤਾਂ ਬਿਲਕੁਲ ਜਿਹੜਾ ਨਗਰ ਨਿਗਮ ਚੋਣਾਂ ਨੂੰ ਲੈ ਕੇ ਤਿਆਰੀਆਂ ਹਰ ਇੱਕ ਪਾਰਟੀ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਅੱਜ ਵੱਡੀ ਗਿਣਤੀ 'ਚ ਇਕੱਠ ਕੀਤਾ ਗਿਆ। ਇੱਕ ਤਰੀਕੇ ਦਾ ਆਪਾਂ ਕਹੀਏ ਰੋਡ ਸ਼ੋਅ ਕੀਤਾ ਗਿਆ। ਤਾਂ ਹਲਕੇ ਦਾਖੇ ਦੇ ਵਿੱਚ ਰੋਡ ਸ਼ੋਅ ਹੋਇਆ, ਤਾਂ ਸਿੱਧਾ ਜਿਹੜਾ ਰੋਡ ਸ਼ੋਅ ਜਿਹੜਾ ਹਲਕਾ ਦਾਖਾ ਦੇ ਵਿੱਚ ਬਿਜਲੀ ਘਰ ਹੈ ਉੱਥੇ ਪਹੁੰਚ, ਜਿੱਥੇ ਜਿਹੜੇ ਹੈ ਕੈਂਡੀਡੇਟ ਨੇ ਉਹ ਅੰਦਰ ਇਸ ਸਮੇਂ ਆਪਣੀ ਨਾਮਜ਼ਦਗੀਆਂ ਜਿਹੜੀਆਂ ਉਹ ਦਾਖਲ ਕਰਾ ਰਹੇ ਨੇ। ਤਾਂ ਜਿਹੜੇ ਉਹਨਾਂ ਦੇ ਸਮਰਥਕ ਨੇ ਉਹਨਾਂ ਦਾ ਵੀ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ, ਕਿਸ ਤਰ੍ਹਾਂ ਦੀ ਜਿਹੜੀ ਹੈ ਇਹ ਚੋਣਾਂ ਦੀ ਤਿਆਰੀਆਂ ਹੋ ਰਹੀਆਂ ਨੇ। ਕਿਵੇਂ ਦੇਖਦੇ ਹੋ ਬਾਬਾ ਜੀ?
ਆਪਣੀ ਜਿਹੜੀ ਪਾਰਟੀ ਆ ਆਪ ਵਾਲੀ, ਤੇ ਉਹੀ ਇਕੱਲੀ ਇੱਥੇ ਕਾਗਜ਼ ਭਰਨ ਆਈ ਆ, ਹੋਰ ਕੋਈ ਵੀ ਪਾਰਟੀ ਇੱਥੇ ਨਹੀਂ ਆਈ, ਕੋਈ ਪਾਰਟੀ ਨਹੀਂ ਆਈ। ਤੇ ਨਾ ਹੀ ਕੋਈ ਆਪਣੇ ਭਾਜਪਾ ਵਾਲਾ ਆਇਆ, ਨਾ ਕੋਈ ਕਾਂਗਰਸ ਵਾਲਾ ਆਇਆ, ਨਾ ਕੋਈ ਅਕਾਲੀ ਵਾਲਾ ਆਇਆ, ਤੇ ਇਕੱਲੀ ਆਪਣੇ ਇਹ ਆਪ ਝਾੜੂ ਵਾਲਿਆਂ ਦਾ ਆਪਣੇ ਬੰਦਾ ਜਿਹੜਾ ਕਿ ਕੈਂਡੀਡੇਟ, ਉਹੀ ਜਾਂ ਆਪਣੇ ਕਾਗਜ਼ ਭਰਨ ਆਇਆ।
ਤੁਸੀਂ ਆਮ ਆਦਮੀ ਪਾਰਟੀ ਦੇ ਸਮਰਥਕ ਹੋ, ਤਾਂ ਕਿਸ ਤਰ੍ਹਾਂ ਦਾ ਹੁੰਗਾਰਾ ਕਿਸ ਤਰ੍ਹਾਂ ਦਾ ਮਿਲ ਰਿਹਾ?
ਹੰਗਾਰਾ ਵਧੀਆ ਜੀ। ਹੁਣ ਲੋਕ ਆ ਜਿਹੜੇ ਪਬਲਿਕ ਆ ਆਪਣੇ ਪਿੰਡਾਂ ਦੀ, ਇਹ ਮਾੜੇ ਕੰਮਾਂ ਜਿਹੜੇ ਗਲਤ, ਇੱਕ ਗਲਤ ਨੂੰ ਤਾਂ ਦੇਖਦੇ ਆ, ਜਿਹੜੇ 10 20 ਚੰਗੇ ਕੀਤੇ ਉਹਨਾਂ ਨੂੰ ਨਹੀਂ ਦੇਖਦੇ ਬਈ ਕਿਵੇਂ ਐਮਐਲਏ ਦੀਆਂ ਕਿਵੇਂ ਕਰੋੜ ਰੁਪਇਆ ਫੌਜੀ ਨੂੰ ਸ਼ਹੀਦ ਨੂੰ ਦੇਣ ਲੱਗੇ ਆ ਜਾਂ ਹੋਰ ਇਹੋ ਜਿਹੀਆਂ ਵਧੀਆ ਗੱਲਾਂ ਕਿੰਨੀਆਂ ਕੀਤੀਆਂ ਨੇ। ਤੇ ਬਿਜਲੀ ਆਪਾਂ ਨੂੰ ਫ੍ਰੀ ਮਿਲਦੀ ਆ, ਪਰ ਪਬਲਿਕ ਵੀ ਆਪਾਂ ਫਿਰ ਵੀ ਉਹਨਾਂ ਨੂੰ ਮਾੜਾ ਕਹੀ ਜਾਂਦੇ ਖਾ ਕੇ ਵੀ, ਇਹ ਤਾਂ ਗਲਤ ਗੱਲ ਆ ਨਾ। ਉਹਨਾਂ ਦਾ ਖਾਂਦੇ ਆ ਫਿਰ ਵੀ ਉਹਨਾਂ ਨੂੰ ਮਾੜਾ ਕਹਿੰਦੇ ਆ ਵੀ ਚੰਗੇ ਕੰਮਾਂ ਘੱਟ ਦੇਖਦੇ ਆ, ਮਾੜੇ ਨੂੰ ਪਹਿਲਾਂ ਫੜਦੇ ਆ ਲੋਕ।
ਅੱਛਾ, ਜਿਵੇਂ ਪਿਛਲੇ ਹੁਣ ਜ਼ਿਮਨੀ ਚੋਣਾਂ ਹੋਈਆਂ ਚਾਰ ਹਲਕਿਆਂ ਦੇ ਵਿੱਚ, ਤਾਂ ਉਹਦੇ ਵਿੱਚ ਚਾਰ ਵਿੱਚੋਂ ਤਿੰਨ ਥਾਵਾਂ ਤੇ ਜਿਹੜੀ ਹੈ ਆਮ ਆਦਮੀ ਪਾਰਟੀ ਜਿੱਤੀ ਆ, ਤਾਂ ਕੀ ਲੱਗਦਾ ਇਸ ਵਾਰ ਵੀ ਆਮ ਆਦਮੀ ਪਾਰਟੀ ਲੀਡ ਤੇ ਰਹੇਗੀ?
ਬਿਲਕੁਲ ਕਰੂਗੀ ਜੀ, ਬਿਲਕੁਲ ਲੀਡ ਸਾਰਿਆਂ 'ਚ ਕਰੂਗੀ। ਉਹਦਾ ਐਮਪੀ ਵੇਲੇ ਪਤਾ ਨਹੀਂ, ਉਹ ਐਮਪੀ ਦੀ ਸੀਟਾਂ ਹੋਰ ਤਰ੍ਹਾਂ ਹੁੰਦੀਆਂ ਚੋਣਾਂ, ਇਹ ਇਲੈਕਸ਼ਨ ਐਮਐਲਏ ਐਮਪੀ ਦੀ ਜਾਂ ਐਮਐਲਏ ਦਾ ਫਰਕ ਆ। ਇਹ ਅਗਲੀ ਸਾਰੀਆਂ ਸੀਟਾਂ ਜਿੱਤੂਗੀ ਪਾਪ।
ਤਾਂ ਹੋਰ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿਵੇਂ ਦੇਖਦੇ ਹੋ, ਅੱਜ ਨਾਲ ਆਏ ਹੋ, ਨਾਮਜ਼ਦਗੀਆਂ ਹਨਾ ਕੈਂਡੀਡੇਟਸ ਜਿਹੜੀਆਂ ਭਰਨ ਆਏ ਨੇ ਨਾਮਜ਼ਦਗੀਆਂ ਆਪਣੀਆਂ, ਤਾਂ ਅੱਜ ਨਾਲ ਆਏ ਹੋ, ਇੱਕ ਵੱਡਾ ਰੋਡ ਸ਼ੋਅ ਹੋਇਆ ਵਾ, ਤਾਂ ਕਿਵੇਂ ਦੇਖਦੇ ਹੋ?
ਅੱਜ ਜੋ ਰੂਲਿੰਗ ਪਾਰਟੀ ਹੈ ਪੰਜਾਬ ਦੀ, ਉਹ ਆਮ ਆਦਮੀ ਪਾਰਟੀ ਦੀ ਹੈ। ਅਗਰ ਸਾਰੇ ਰਲ ਮਿਲ ਕੇ ਅਗਰ ਥੱਲੇ ਵੀ ਆਮ ਆਦਮੀ ਪਾਰਟੀ ਦੀ ਟੀਮ ਬਣੇਗੀ ਤਾਂ ਇਸ ਸ਼ਹਿਰ ਦਾ, ਜਿਸ ਸ਼ਹਿਰ ਦੇ ਵਿੱਚ ਵੀ ਹੋਵੇਗਾ, ਤਾਂ ਉਹਦਾ ਡਿਵੈਲਪਮੈਂਟ ਦੇ ਵਿੱਚ ਕੋਈ ਕਮੀ ਨਹੀਂ ਰਹੇਗੀ। ਅਗਰ ਆਪੋਜੀਸ਼ਨ ਬਣਦੀ ਹੈ ਤਾਂ ਉਹਦਾ ਕੋਈ ਫਾਇਦਾ ਨਹੀਂ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਜਿਸ ਦੀ ਸਰਕਾਰ ਆ, ਉਸੇ ਦੀ ਹੀ ਟੀਮ ਥੱਲੇ ਕਮੇਟੀਆਂ ਦੇ ਵਿੱਚ ਆਉਣੀ ਚਾਹੀਦੀ ਹੈ। ਸੋ ਇਹੀ ਲੋਕਾਂ ਦੀ ਭਲਾਈ ਵਾਸਤੇ ਚੰਗਾ ਹੋਵੇਗਾ।
ਅੱਛਾ, ਜਿਸ ਤਰ੍ਹਾਂ ਆਪਾਂ ਅੱਗੇ ਗੱਲ ਕਰੀਏ ਕਿ ਵੀ ਪਿੱਛੇ ਹੁਣ ਜ਼ਿਮਨੀ ਚੋਣਾਂ ਆਈਆਂ ਚਾਰ ਹਲਕਿਆਂ ਦੇ ਵਿੱਚ, ਤਾਂ ਉਹਦੇ ਵਿੱਚ ਤਿੰਨ ਥਾਵਾਂ ਤੇ ਆਮ ਆਦਮੀ ਪਾਰਟੀ ਜੇਤੂ ਰਹੀ ਹੈ, ਤਾਂ ਕੀ ਲੱਗਦਾ ਇਸ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਲੀਡ ਤੇ ਰਹੇਗੀ?
ਇਹ ਤਾਂ ਮੌਕਾ ਹੀ ਦੱਸਦਾ ਹੁੰਦਾ, ਕੋਸ਼ਿਸ਼ ਤਾਂ ਸਾਰਿਆਂ ਦੀ ਇਹੀ ਹੁੰਦੀ ਆ।
ਮੈਂ ਤਾਂ ਜ਼ਰੂਰ ਰਹੂਗੀ, ਕਿਉਂਕਿ ਜਿਹੜੇ ਤਿੰਨ ਉਮੀਦਵਾਰ ਸਾਡੇ ਜਿੱਤੇ ਨੇ, ਉਹ ਕੰਮਾਂ ਕਰਕੇ ਜਿੱਤੇ, ਨਾ ਕਿ ਉੱਦਾਂ ਜਿੱਤੇ ਨੇ। ਕਿਉਂਕਿ ਸਾਡੀ ਜਿਹੜੀ ਪਾਰਟੀ ਆ ਮਜ਼ਬੂਤ ਆ, ਨਾਲ ਲੋਕ ਬਹੁਤ ਸਮਰਥਨ ਦੇ ਰਹੇ, ਉਹਦੇ ਕਰਕੇ ਇਹ ਵੀ ਚੋਣ ਜਿੱਤਾਂਗੇ ਜੀ।
ਤਾਂ ਬਿਲਕੁਲ ਅਸੀਂ ਆਮ ਆਦਮੀ ਪਾਰਟੀ ਦੇ ਸਮਰਥਕਾਂ ਨਾਲ ਵੀ ਗੱਲਬਾਤ ਕੀਤੀ ਹੈ, ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਇੱਕ ਵੱਡੀ ਆਪਾਂ ਕਹੀਏ ਰੋਡ ਸ਼ੋਅ ਕੀਤਾ ਗਿਆ ਹੈਗਾ, ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਨੇ ਉਹ ਵੀ ਮੌਜੂਦ ਸਨ। ਤਾਂ ਸਾਰੇ ਜਿਹੜੇ ਇਕੱਠੇ ਹੋ ਕੇ ਜਿਹੜਾ ਬਿਜਲੀ ਘਰ ਹੈ ਹਲਕਾ ਦਾਖਾ ਦੇ ਵਿੱਚ, ਉੱਥੇ ਪਹੁੰਚੇ ਤੇ ਉਹਨਾਂ ਵੱਲੋਂ ਜਿਹੜਾ ਹੈ ਕੈਂਡੀਡੇਟਸ ਜਿਹੜੇ ਨੇ ਉਹ ਆਪਣੇ ਜਿਹੜੀ ਨੋਮੀਨੇਸ਼ਨ ਅੰਦਰ ਭਰ ਰਹੇ ਨੇ, ਤਾਂ ਵੱਡੀ ਗਿਣਤੀ 'ਚ ਸਮਰਥਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਉਹ ਵੀ ਬਾਹਰ ਮੌਜੂਦ ਸਨ। ਤਾਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਨੂੰ ਇਹਨਾਂ ਚੋਣਾਂ ਦੇ ਵਿੱਚ ਵੀ ਜਿਹੜਾ ਹੈ ਵੱਡਾ ਹੁੰਗਾਰਾ ਮਿਲ ਰਿਹਾ, ਭਰਵਾਂ ਹੁੰਗਾਰਾ ਮਿਲ ਰਿਹਾ, ਪਰ ਸਮਾਂ ਦੱਸੇਗਾ ਕਿ ਇਸ ਵਾਰ ਵੀ ਕੀ ਆਮ ਆਦਮੀ ਪਾਰਟੀ ਦੀ ਇਹਨਾਂ ਚੋਣਾਂ ਦੇ ਵਿੱਚ ਲੀਡ ਪ੍ਰਾਪਤ ਹੁੰਦੀ ਹੈ ਕਿ ਨਹੀਂ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਲਗਨ ਸੇਠ, Vasda Punjab.